ਜੇ ਪਤਿਤ ਬੰਦਾ ਨਕਲੀ ਰੂਪ ਬਣਾ ਕੇ ਸਾਨੂੰ ਇਹ ਦੱਸੇ ਵੀ ਸਿੱਖ ਇਦਾਂ ਦੇ ਹੁੰਦੇ ਆ, ਇਤਰਾਜ਼ ਇੱਥੇ ਆ।
ਜੇ ਆਪਾਂ ਉਹਨੂੰ ਪਿਆਰ ਦਿੰਦੇ ਕਿ ਇਹ ਫਿਲਮ ਉਹਨੇ ਵਧੀਆ ਬਣਾਈ, ਹੋ ਸਕਦਾ ਕੱਲ ਨੂੰ ਉਹ ਦਾੜੀ ਵੀ ਰੱਖ ਲੈਂਦਾ, ਪਰ ਜੇ ਆਪਾਂ ਪਹਿਲਾਂ ਹੀ ਵਿਰੋਧ ਕਰਨ ਲੱਗਾਂਗੇ ਤੇ ਕੱਲ ਨੂੰ ਉਹ ਕਿੱਥੇ ਜੁੜੇਗਾ? ਕੁਝ ਲੋਕ ਇਹ ਕਹਿੰਦੇ ਨੇ ਕਿ ਜੋ ਜਥੇਬੰਦੀਆਂ ਵਿਰੋਧ ਕਰਦੀਆਂ ਨੇ, ਜਿਹੜੇ ਸਿੱਖ ਪ੍ਰਚਾਰਕ ਵਿਰੋਧ ਕਰਦੇ ਨੇ, ਉਹ ਇੰਡਸਟਰੀ ਦੇ ਉੱਪਰ ਦਬਾਅ ਬਣਾਉਣਾ ਚਾਹੁੰਦੇ ਨੇ ਕਿ ਕੁਝ ਪੈਸੇ ਜਿਹੜੇ ਆ ਉਹ ਗੰਢ ਸੰਢ ਕਰਨ ਵਾਸਤੇ ਅਜਿਹੀਆਂ ਗੱਲਾਂ ਕਰਦੇ।
ਜਿਹੜਾ ਨਾਨਕ ਸ਼ਾਹ ਫਕੀਰ ਫਿਲਮ ਬਣੀ ਸੀ, ਉਹ ਬੰਦਾ ਕਰੋੜਾਂ ਰੁਪਈਆ ਲੈ ਕੇ ਸਾਡੀ ਕੌਮ ਦੀ ਸੰਸਥਾ ਕੋਲ ਆਇਆ ਸੀ ਵੀ ਭਾਈ ਪਾ ਮੇਰੀ ਫਿਲਮ ਚੱਲ ਲੈਣ ਦਿਓ, ਮੈਨੂੰ ਬੜਾ ਘਾਟਾ ਪੈ ਜਾਣਾ, ਪਰ ਕੌਮ ਨੇ ਪੈਸੇ ਨੂੰ ਠੁਕਰਾ ਦਿੱਤਾ।
ਹੂੰ ਹੂੰ
ਕੌਮ ਲਾਲਚੀ ਨਹੀਂ ਆ। ਜਿਹੜੇ ਬੰਦੇ ਪੈਸਾ ਲੈ ਕੇ ਸੌਦਾ ਕਰਦੇ ਨੇ ਉਹ ਗੰਗੂ ਦੇ ਵਾਰਸ ਹੋ ਸਕਦੇ ਨੇ, ਗੁਰੂ ਗੋਬਿੰਦ ਸਿੰਘ ਦੇ ਵਾਰਸ ਨਹੀਂ। ਜਿਹੜਾ ਸਾਹਿਬਜ਼ਾਦਿਆਂ ਦਾ ਅੱਜ ਕਿਰਦਾਰ ਸਾਡੇ ਸਾਹਮਣੇ ਪੇਸ਼ ਕਰਤਾ ਵੀ ਇੱਕ ਕਾਰਟੂਨ ਦਾ ਰੂਪ ਜਿਹੜਾ ਉਹ ਫਿਲਮ ਦੇ ਵਿੱਚੋਂ ਚਾਰ ਸਾਹਿਬਜ਼ਾਦਿਆਂ ਵਿੱਚੋਂ ਚੱਕ ਕੇ ਅੱਜ ਹਰ ਇੱਕ ਫਲੈਕਸ ਬੋਰਡ ਦੇ ਉੱਤੇ ਉਹ ਉਹ ਫੋਟੋਆਂ ਲੱਗੀਆਂ ਹੁੰਦੀਆਂ ਨੇ, ਜਿਹੜਾ ਉਹ ਘਾਣ ਕੀਤਾ ਜਾ ਰਿਹਾ, ਕਾਰਟੂਨਾਂ ਦੇ ਰੂਪ ਵਿੱਚ ਪੇਸ਼ ਕੀਤਾ ਜਾ ਰਿਹਾ, ਉਹ ਉਹ ਘਾਣ ਕਿੱਥੇ ਜਾ ਕੇ ਅਸੀਂ ਖਮਿਆਜਾ ਭੁਗਤਾਂਗੇ?
ਹੂੰ ਜੇ ਆਪਾਂ ਅਜਿਹੀਆਂ ਫਿਲਮਾਂ, ਧਾਰਮਿਕ ਫਿਲਮਾਂ ਦੇ ਉੱਪਰ ਕਿੰਤੂ ਪਰੰਤੂ ਕਰਦੇ ਰਵਾਂਗੇ ਤੇ ਫਿਰ ਸਿੱਖੀ ਦਾ ਪ੍ਰਚਾਰ ਜਿਹੜਾ ਉਹ ਕਿਹੜੇ ਤਰੀਕੇ ਨਾਲ ਕਰਾਂਗੇ?
ਤੇ ਸਿੱਖੀ ਦਾ ਪ੍ਰਚਾਰ ਤੇ ਹੋ ਰਿਹਾ, ਤਿੰਨ ਸੌ ਬਹੱਤਰ ਤਿਹੱਤਰ ਥਾਵਾਂ ਦੇ ਉੱਤੇ ਇੱਕੋ ਦਿਨ 'ਚ ਹੀ ਸਮਾਗਮ ਚੱਲਦੇ। ਕਿਹੜਾ ਦਿਨ ਆ ਜਿਹੜੇ ਦਿਨ ਦੇ ਵਿੱਚ ਸਾਡੇ ਪਿੰਡਾਂ 'ਚ, ਸ਼ਹਿਰਾਂ 'ਚ, ਨਗਰਾਂ 'ਚ ਗੁਰਮਤਿ ਸਮਾਗਮ ਨਹੀਂ ਹੁੰਦੇ?
ਜੇ ਤੁਹਾਡੇ ਕਹਿਣ ਦੇ ਮੁਤਾਬਕ ਸਿੱਖੀ ਦਾ ਪ੍ਰਚਾਰ ਜਿਹੜਾ ਹੋ ਰਿਹਾ ਤੇ ਫਿਰ ਜਿਹੜੇ ਪਤਿਤ ਲੋਕ ਆ ਉਹ ਵਾਪਸ ਸਿੱਖੀ ਵੱਲ ਕਿਉਂ ਨਹੀਂ ਮੁੜ ਰਹੇ? ਕਿਉਂ ਨਹੀਂ ਉਹਨਾਂ ਨੂੰ ਸਿੱਖ ਇਤਿਹਾਸ ਦਾ ਪਤਾ ਲੱਗ ਰਿਹਾ?
ਇੱਥੇ ਗੁਰੂ ਸਾਹਿਬ ਇਹ ਥੋੜਾ ਕਹਿੰਦੇ ਵੀ ਸਾਰੀ ਦੁਨੀਆ ਸਿੱਖ ਬਣ ਜਾਏ।
ਮੈਂ ਸਾਰੇ ਧਰਮਾਂ ਦੀ ਗੱਲ ਨਹੀਂ ਕਰ ਰਿਹਾ, ਜੋ ਲੋਕ ਸਿੱਖ ਨੇ, ਜਿਹੜੀ ਪਤਿਤਪਣੇ ਵੱਲ ਲੋਕ ਕਿਉਂ ਵੱਧ ਰਹੇ ਨੇ?
ਕਦੀ ਵੀ ਸੰਸਾਰ ਦੇ ਵਿੱਚ ਇਦਾਂ ਦਾ ਸਮਾਂ ਨਹੀਂ ਆਇਆ ਵੀ ਸਾਰੀ ਦੁਨੀਆ ਸਿੱਖ ਬਣ ਗਈ ਹੋਵੇ। ਤੇ ਗੁਰੂ ਸਾਹਿਬ ਦੇ ਸਮੇਂ ਵੀ ਵਕਤ ਨਹੀਂ ਆਇਆ। ਸਿੱਖ ਧਰਮ ਗਿਣਤੀਆਂ ਮਿੰਤੀਆਂ ਵਾਲਾ ਧਰਮ ਨਹੀਂ ਆ ਵੀ ਅਸੀਂ ਗਿਣਤੀਆਂ ਮਿੰਤੀਆਂ 'ਚ ਪੈਣਾ ਵੀ ਸਾਰਾ ਸੰਸਾਰ ਹੀ ਸਿੱਖ ਬਣ ਜਾਏ। ਇੱਥੇ ਤੇ ਇੱਕ ਵੀ ਹੋਇਆ ਉਹ ਵੀ ਚੜ੍ਹਦੀ ਕਲਾ 'ਚ।
ਤੁਹਾਡੇ ਹਿਸਾਬ ਦੇ ਨਾਲ ਜਿਹੜੀ ਆ ਇਹ ਫਿਲਮ ਕਿਹੜੇ ਤਰੀਕੇ ਨਾਲ ਬਣਨੀ ਚਾਹੀਦੀ ਸੀ?
ਗੁਰੂ ਸਾਹਿਬ ਦੀ ਤਸਵੀਰ, ਗੁਰੂ ਸਾਹਿਬ ਦੇ ਕਿਰਦਾਰ ਤੇ ਫਿਲਮ ਕੋਈ ਨਹੀਂ ਬਣ ਸਕਦੀ। ਅਸੀਂ ਮੰਨ ਲਓ ਵੀ ਅਕਾਲ ਫਿਲਮ ਵਿੱਚ ਜਿਹੜੇ ਬੰਦਿਆਂ ਨੇ ਰੋਲ ਨਿਭਾਇਆ, ਜਦੋਂ ਬੈਕਗ੍ਰਾਉਂਡ ਪੱਬਾਂ ਵਿੱਚ ਜਾ ਕੇ ਉਹਨਾਂ ਦਾ ਜੀਵਨ ਵੇਖਾਂਗੇ ਤੇ ਸਾਡਾ ਸ਼ਰਮ ਨਾਲ ਸਿਰ ਨਹੀਂ ਝੁਕੇਗਾ।
ਹੂੰ ਪੰਥ ਪੰਜਾਬ ਦੇਖ ਰਿਹਾ ਜੇ ਤੇ ਅਕਸਰ ਹੀ ਆਪਾਂ ਇਹ ਗੱਲਾਂ ਸੁਣਦੇ ਰਹਿੰਦੇ ਆ ਕਿ ਜਿਹੜੇ ਸਿੱਖ ਆ ਉਹਨਾਂ ਤੋਂ ਸਿੱਖੀ ਦਾ ਪ੍ਰਚਾਰ ਓਨਾ ਨਹੀਂ ਹੋ ਪਾਉਂਦਾ ਜੋ ਸਿੱਖ ਇਤਿਹਾਸ ਦੇ ਵਿੱਚ ਹਨ। ਸਿੱਖ ਇਤਿਹਾਸ ਦੇ ਵਿੱਚ ਬਹੁਤ ਵੱਡੀਆਂ ਕੁਰਬਾਨੀਆਂ, ਪਰ ਜੋ ਸਿੱਖੀ ਦਾ ਪ੍ਰਚਾਰ ਆ ਉਹ ਉਸ ਦੇ ਵਿੱਚ ਬੜੀ ਤਕੜੀ ਘਾਟ ਆ। ਸਿੱਖ ਪ੍ਰਚਾਰਕ ਵੀ ਆਪਣੇ ਲਾਈਨ ਦੇ ਵਿੱਚ ਲੱਗੇ ਹੋਏ ਨੇ ਪ੍ਰਚਾਰ ਕਰਨ ਦੇ ਵਿੱਚ, ਪਰ ਵੱਖ-ਵੱਖ ਐਂਗਲਾਂ ਤੋਂ ਜਿਹੜੇ ਆ ਉਹ ਪ੍ਰਚਾਰ ਕੀਤੇ ਜਾਂਦੇ ਨੇ। ਕਹਿੰਦੇ ਨੇ ਕਿ ਦੂਸਰੇ ਧਰਮਾਂ ਦਾ ਜਿਹੜਾ ਉਹ ਪ੍ਰਚਾਰ ਵੱਧ ਹੁੰਦਾ ਵਾ, ਪਰ ਸਿੱਖ ਇਤਿਹਾਸ ਜਿਹੜਾ ਉਹ ਕੁਰਬਾਨੀਆਂ ਦੇ ਨਾਲ ਭਰਿਆ ਹੋਇਆ, ਇਸ ਵਿੱਚ ਓਨਾ ਪ੍ਰਚਾਰ ਨਹੀਂ ਹੋ ਰਿਹਾ ਜਿੰਨਾ ਹੋਣਾ ਚਾਹੀਦਾ ਵਾ। ਜੇ ਆਪਾਂ ਗੱਲ ਕਰੀਏ ਆਪਾਂ ਇੱਕ ਫਿਲਮ ਇੰਡਸਟਰੀ ਦੀ, ਉਸ ਦੇ ਰਾਹੀਂ ਵੀ ਜਿਹੜਾ ਵਾ ਪ੍ਰਚਾਰ ਕੀਤਾ ਜਾਂਦਾ ਵਾ। ਜੇ ਤਾਂ ਪੰਜਾਬੀ ਇੰਡਸਟਰੀ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਗਾਣੇ ਆਉਂਦੇ ਆ, ਜੇ ਕੋਈ ਪੰਜਾਬੀ ਸਿੰਗਰ ਜਿਹੜਾ ਵਾ ਉਹ ਲੱਕ ਮਿੰਨ ਦੀਆਂ ਗੱਲਾਂ ਕਰਦਾ ਜਾਂ ਰਫਲ ਰਫਲਾਂ ਚਲਾਉਣ ਦੀਆਂ ਗੱਲਾਂ ਕਰਦਾ, ਤਾਂ ਉਦੋਂ ਵੀ ਸਵਾਲ ਖੜੇ ਹੁੰਦੇ ਨੇ ਕਿ ਕੋਈ ਧਾਰਮਿਕ ਜਿਹੜਾ ਵਾ ਉਹ ਫਿਲਮ ਨਹੀਂ ਹੁੰਦੀ, ਇਤਿਹਾਸ ਨਹੀਂ ਦਿਖਾਇਆ ਜਾਂਦਾ। ਪਰ ਜਦੋਂ ਕੋਈ ਇਤਿਹਾਸਕ ਫਿਲਮ ਆਉਂਦੀ ਆ ਜਾਂ ਕੋਈ ਧਾਰਮਿਕ ਫਿਲਮ ਜਿਹੜੀ ਸਿੱਖਾਂ ਨੂੰ ਦਰਸਾਉਂਦੀ ਹੋਈ ਆਉਂਦੀ ਆ, ਤਾਂ ਉਦੋਂ ਵੀ ਕਿੰਤੂ ਪਰੰਤੂ ਹੁੰਦਾ ਕਿ ਕਹਿੰਦੇ ਨੇ ਕਿ ਇਸ ਵਿੱਚ ਜੋ ਦਿਖਾਇਆ ਗਿਆ ਉਹ ਸਹੀ ਨਹੀਂ ਦਿਖਾਇਆ ਗਿਆ, ਉਸ ਉੱਪਰ ਵੀ ਸਵਾਲ ਚੁੱਕੇ ਜਾਂਦੇ ਨੇ। ਹੁਣ ਇੱਕ ਨਵੀਂ ਫਿਲਮ ਆ ਰਹੀ ਆ ਅਕਾਲ ਗਿੱਪੀ ਗਰੇਵਾਲ ਦੀ, ਉਸ ਤੇ ਗੱਲ ਕਰਦੇ ਆ। ਸਾਡੇ ਨਾਲ ਨੇ ਮੌਜੂਦ ਸਿੱਖ ਪ੍ਰਚਾਰਕ ਭਾਈ ਜਗਜੀਤ ਸਿੰਘ। ਪਹਿਲਾਂ ਪਾਉਣੇ ਆ ਫਤਿਹ ਦੀ ਸਾਂਝ, ਫਿਰ ਕਰਾਂਗੇ ਇਹਨਾਂ ਦੇ ਨਾਲ ਵਿਚਾਰਾਂ। ਭਾਈ ਸਾਹਿਬ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੇ ਆਪਾਂ ਗੱਲ ਕਰੀਏ ਹੁਣ ਗਿੱਪੀ ਗਰੇਵਾਲ ਦੀ ਇੱਕ ਅਕਾਲ ਫਿਲਮ ਆ ਰਹੀ ਆ, ਕੀ ਇਤਰਾਜ਼ ਕੀ ਆ, ਕੀ ਉਸ ਦੇ ਵਿੱਚ ਕੋਈ ਗਲਤ ਦਿਖਾਇਆ ਗਿਆ, ਕਿਸ ਤਰ੍ਹਾਂ ਦੇਖਦੇ ਜੀ, ਕਿਹੜੀ ਨਜ਼ਰ ਦੇ ਨਾਲ ਦੇਖਦੇ ਜੀ ਇਸ ਫਿਲਮ ਨੂੰ?
ਵੇਖੋ, ਜਿਹੜੀਆਂ ਵੀ ਸਿੱਖ ਕਿਰਦਾਰਾਂ ਦੇ ਉੱਤੇ ਧਾਰਮਿਕ ਮੂਵੀਜ਼ ਆ ਰਹੀਆਂ ਨੇ, ਉਹਨਾਂ ਦੇ ਉੱਤੇ ਇਤਰਾਜ਼ ਜਿਹੜੀ ਗੱਲ ਦਾ ਹੈ ਜਾਂ ਜਿਹੜੀ ਗੱਲ ਦਾ ਰਹੇਗਾ, ਉਹ ਇਤਰਾਜ਼ ਇਹ ਆ ਕਿ ਉਹਦੇ ਵਿੱਚ ਜਿਹੜੇ ਕਿਰਦਾਰ ਪੇਸ਼ ਕੀਤੇ ਜਾ ਰਹੇ ਆ, ਉਹਨਾਂ ਕਿਰਦਾਰਾਂ ਦਾ ਦੋਹਰਾ ਰੂਪ ਆ।
ਹੂੰ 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 ਹੂੰ
ਉਹ ਹਕੀਕਤ ਵਿੱਚ ਕੁਝ ਹੋਰ ਆ ਤੇ ਪੈਸੇ ਦੇ ਲਈ ਉਹ ਕੁਝ ਹੋਰ ਬਣ ਜਾਂਦੇ ਨੇ।
ਹੂੰ
ਇਤਰਾਜ਼ ਸਿਰਫ ਇਸ ਗੱਲ ਤੇ ਆ। ਇਤਰਾਜ਼ ਜਿਹੜਾ ਉਹਦੇ ਵਿੱਚ ਵਿਸ਼ਾ ਪੇਸ਼ ਕੀਤਾ ਗਿਆ, ਨਾ ਉਸ ਵਿਸ਼ੇ ਤੇ ਇਤਰਾਜ਼ ਆ, ਨਾ ਉਸ ਫਿਲਮ ਦੇ ਨਾਂ ਦੇ ਉੱਤੇ ਇਤਰਾਜ਼ ਆ।
ਹੂੰ
ਸਿਰਫ ਜਿਹੜਾ ਇਤਰਾਜ਼ ਹੁੰਦਾ, ਜਿਹੜਾ ਪੰਥ ਨੂੰ ਹਮੇਸ਼ਾ ਹੀ ਰਹੇਗਾ, ਕਿ ਇਹਨਾਂ ਫਿਲਮਾਂ ਦੇ ਰਾਹੀਂ ਜਿਸ ਤਰ੍ਹਾਂ ਦੇ ਕਿਰਦਾਰ ਪੇਸ਼ ਕਰਨ ਦਾ ਯਤਨ ਕੀਤਾ ਜਾ ਰਿਹਾ, ਜੇ ਉਸੇ ਤਰ੍ਹਾਂ ਦਾ ਸਿੱਖ ਹੁੰਦਾ ਜਾਂ ਉਸੇ ਤਰ੍ਹਾਂ ਦਾ ਸਿੱਖ ਸਮਾਜ ਵਿੱਚ ਜੇ ਬਣਨਾ ਸ਼ੁਰੂ ਹੋ ਗਿਆ,
ਹੂੰ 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 ਹੂੰ
ਤੇ ਫਿਰ ਜਿਹੜੇ ਤਰ੍ਹਾਂ ਦੇ ਸਿੱਖ ਦੀ ਪਰਿਭਾਸ਼ਾ ਸਾਡਾ ਸਾਹਿਤ, ਸਾਡੀ ਗੁਰਬਾਣੀ, ਸਾਡਾ ਸੱਭਿਆਚਾਰ ਦੱਸਦਾ, ਫਿਰ ਉਹੋ ਜਿਹੇ ਸਿੱਖ ਅਸੀਂ ਕਿੱਥੋਂ ਭਾਲਾਂਗੇ?
ਹੂੰ। ਹੂੰ
ਕਿਉਂਕਿ ਇੱਥੇ ਜਿਹੜੇ ਸਿੱਖ ਪੇਸ਼ ਕੀਤੇ ਜਾ ਰਹੇ ਆ, ਉਹਨਾਂ ਦਾ ਘਰ ਵਿੱਚ ਤੇ ਸਮਾਜ ਵਿੱਚ ਜਿਹੜਾ ਕਿਰਦਾਰ ਆ, ਉਹ ਕਿਰਦਾਰ ਮੋਨਿਆਂ ਕੋਨਿਆਂ ਵਾਲਾ ਪਤਿਤ ਆ।
ਹੂੰ ਹੂੰ।
ਤੇ ਸਾਡੀ ਰਹਿਤ ਮਰਿਆਦਾ ਦੇ ਵਿੱਚ ਜਿਹੜਾ ਪਤਿਤ ਬੰਦਾ, ਉਹ ਉਹਦੇ ਨਾਲ ਕਦੇ ਵੀ ਵਰਤਣਾ ਨਹੀਂ ਆ ਕਿਸੇ ਸਿੱਖ ਨੇ।
ਹੂੰ ਹੂੰ
ਹੁਣ ਜੇ ਪਤਿਤ ਬੰਦਾ ਨਕਲੀ ਰੂਪ ਬਣਾ ਕੇ ਸਾਨੂੰ ਇਹ ਦੱਸੇ ਵੀ ਸਿੱਖ ਇਦਾਂ ਦੇ ਹੁੰਦੇ ਆ, ਇਤਰਾਜ਼ ਇੱਥੇ ਆ।
ਹੂੰ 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 ਨਹੀਂ, ਜੇ ਆਪਾਂ ਗੱਲ ਕਰੀਏ ਉਹਦੇ 'ਚ ਸਿੱਖਾਂ ਦਾ ਗਲਤ ਦਿਖਾਇਆ ਕੀ ਗਿਆ, ਕੀ ਸਿੱਖਾਂ ਨੂੰ ਕੀ ਬਣਾ ਕੇ ਦਿਖਾਇਆ ਗਿਆ ਉਹਦੇ ਵਿੱਚ?
ਦੇਖੋ, ਨਕਲੀ ਸਿੱਖ ਬਣਾ ਕੇ ਪੇਸ਼ ਕੀਤਾ ਗਿਆ। ਜਿੰਨੇ ਬੰਦੇ ਉਹਦੇ ਵਿੱਚ ਕਿਰਦਾਰ ਨਿਭਾ ਰਹੇ ਆ, ਉਹ ਬੰਦੇ ਬਿਊਟੀ ਪਾਰਲਰਾਂ ਤੇ ਜਾ ਕੇ ਆਪਣੇ ਕੇਸ ਵੀ ਕਟਾਉਂਦੇ ਆ।
ਹੂੰ ਹੂੰ
ਹੋ ਸਕਦਾ ਉਹਨਾਂ ਵਿੱਚੋਂ ਕਈ ਬੰਦੇ ਉਹ ਵੀ ਹੋਣ ਜਿਹੜਾ ਬੈਕ ਗਰਾਊਂਡ ਦੇ ਵਿੱਚ ਨਸ਼ਾ ਵੀ ਕਰਦੇ ਹੋਣ।
ਹੂੰ
ਹੁਣ ਜਦੋਂ ਇਹੋ ਜਿਹੇ ਬੰਦੇ ਨਕਲੀ ਦਾੜੀਆਂ ਲਾ ਕੇ, ਨਕਲੀ ਕੇਸ ਲਾ ਕੇ, ਕਿਸੇ ਬੰਦੇ ਦੇ ਕੋਲੋਂ ਦਸਤਾਰ ਸਿਰ ਦੇ ਉੱਤੇ ਸਜਾ ਕੇ ਸਾਨੂੰ ਇਹ ਦੱਸਣਗੇ ਵੀ ਨਿਹੰਗ ਇਦਾਂ ਦੇ ਹੁੰਦੇ ਨੇ, ਸਿੱਖ ਇਦਾਂ ਦੇ ਹੋਣਗੇ, ਇਤਰਾਜ਼ ਤੇ ਉੱਠੇਗਾ ਭਾਜੀ।
ਹੂੰ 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 ਜੇ ਬੇਸ਼ੱਕ ਤੁਸੀਂ ਕਿਹਾ ਕਿ ਉਹ ਬੰਦੇ ਦਾੜੀਆਂ ਨਕਲੀ ਲਾਉਂਦੇ ਆ, ਜੇ ਕੰਗਣਾ ਰਣੌਤ ਨੇ ਫਿਲਮ ਬਣਾਈ ਉਹਦੇ ਵਿੱਚ ਉਹਤੇ ਵਿਰੋਧ ਕੀਤਾ ਕਿ ਇਹ ਸਿੱਖਾਂ ਦੇ ਵਿਰੋਧ ਵਿੱਚ ਆ ਫਿਲਮ, ਪਰ ਜੇ ਉਹ ਦਾੜੀਆਂ ਨਕਲੀ ਲਾਉਂਦੇ ਤੇ ਵਿਖਾਇਆ ਤੇ ਸਿੱਖਾਂ ਨੂੰ ਹੀਰੋ ਜਾ ਰਿਹਾ ਨਾ, ਉਹ ਕਿਹਾ ਜਾ ਰਿਹਾ ਕਿ ਸਿੱਖ ਇਸ ਤਰ੍ਹਾਂ ਦੇ ਸਨ, ਚਾਹੇ ਉਹਨਾਂ ਦੀਆਂ ਦਾੜੀਆਂ ਨਕਲੀ ਹੋ ਸਕਦੀਆਂ ਨੇ, ਪਰ ਲਗਾਈਆਂ ਫਿਲਮ ਦੇ ਵਿੱਚ ਉਹ ਇੱਕ ਸਿੱਖ ਨਹੀਂ ਆ, ਉਹ ਇੱਕ ਹੀਰੋ ਆ, ਫਿਲਮਾਂ ਦੇ ਐਕਟਰ ਆ, ਹਨਾ, ਫਿਲਮੀ ਦੁਨੀਆ ਦੇ ਉਹ ਲੋਕ ਆ, ਉਹਦੇ ਵਿੱਚ ਦਾੜੀਆਂ ਨਕਲੀ ਹੋ ਸਕਦੀਆਂ ਨੇ, ਪਰ ਸਿੱਖਾਂ ਦਾ ਕਰਤਾਰ ਤੇ ਉਹ ਵਧੀਆ ਤਰੀਕੇ ਨਾਲ ਦਿਖਾ ਰਹੇ ਹਨ।
ਜਿਹੜਾ ਵੇਖੋ ਵੀ ਸਾਡੇ ਜਿਹੜੇ ਬੱਚੇ ਨੇ ਜਿਹੜੇ ਉਹਨੂੰ ਵੇਖ ਰਹੇ ਆ, ਉਹ ਉਸ ਚੀਜ਼ ਨੂੰ ਫੋਲੋ ਕਰ ਰਹੇ ਆ, ਉਸ ਚੀਜ਼ ਨੂੰ ਫੋਲੋ ਕਰ ਰਹੇ।
ਹੂੰ ਹੂੰ
ਜੇ ਬੱਚੇ ਘਰ ਆ ਕੇ ਇਹ ਕਹਿਣ ਵੀ ਥੱਲਿਓਂ ਅਸੀਂ ਦਾੜੀ ਜਿਹੜੀ ਉਹ ਕਟਾ ਲੈਂਦੇ ਆ ਤੇ ਬਾਹਰੋਂ ਅਸੀਂ ਨਕਲੀ ਦਾੜੀ ਲਿਆ ਕੇ ਆਪਣੇ ਆਪ ਨੂੰ, ਜਦੋਂ ਅਸੀਂ ਕਿਸੇ ਧਾਰਮਿਕ ਸੰਸਥਾ ਦੇ ਨੁਮਾਇੰਦੇ ਕੋਲ ਜਾਣਾ, ਧਾਰਮਿਕ ਸਥਾਨਾਂ ਤੇ ਜਾਣਾ ਜਾਂ ਬਾਹਰ ਆਪਣੇ ਆਪ ਨੂੰ ਧਾਰਮਿਕ ਵਿਖਾਉਣਾ, ਤੇ ਅਸੀਂ ਬਾਹਰੀ ਨਕਲੀ ਬਾਜ਼ਾਰ ਵਿੱਚੋਂ ਜਿਹੜੇ ਮਟੀਰੀਅਲ ਮਿਲ ਜਾਂਦੇ ਆ ਉਹ ਲਾ ਕੇ ਤੇ ਆਪਣੇ ਆਪ ਨੂੰ ਪੇਸ਼ ਕਰ ਦਈਏ ਤੇ ਘਰੇ ਆ ਕੇ ਅਸੀਂ ਜੋ ਮਰਜ਼ੀ ਕਰੀਏ।
ਹੂੰ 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 ਹੂੰ
ਜੇ ਇਦਾਂ ਦਾ ਇੱਕ ਟ੍ਰੈਂਡ ਚੱਲ ਪਿਆ ਦੁਨੀਆ ਵਿੱਚ ਤੇ ਫਿਰ ਕੀ ਕਰਾਂਗੇ ਅਸੀਂ?
ਹੂੰ ਨਹੀਂ।
ਇਹੋ ਜਿਹੀਆਂ ਫਿਲਮਾਂ ਨੂੰ ਅਸੀਂ ਫੂਕਣਾ?
ਹੂੰ
ਜਿਹੜੀ ਕੰਗਨਾ ਰਣੌਤ ਦੀ ਫਿਲਮ ਦੀ ਤੁਸੀਂ ਗੱਲ ਕੀਤੀ, ਕੰਗਨਾ ਰਣੌਤ ਕਿਹੜੀ ਸਿੱਖ ਪਰਿਵਾਰ ਨੂੰ ਬਿਲੋਂਗ ਕਰਦੀ ਉਹ, ਉਹਦੀ ਫਿਲਮ ਉੱਤੇ ਕਿੰਨਾ ਵਿਵਾਦ ਪੈਦਾ ਹੋਇਆ।
ਹੂੰ ਹੂੰ ਹੂੰ
ਜਿਹੜੇ ਜਿਹੜਾ ਸਾਡਾ ਇਤਿਹਾਸ, ਸਾਡਾ ਸਿਧਾਂਤ ਜਿਹੜਾ ਉਹ ਇਹਨਾਂ ਫਿਲਮਾਂ ਦੇ ਰਾਹੀਂ ਜੋ ਮਲੀਆਮੇਟ ਕੀਤਾ ਜਾ ਰਿਹਾ, ਉਹਦੇ ਉਹਦਾ ਖਮਿਆਜਾ ਕਿੱਥੇ ਜਾ ਕੇ ਭੁਗਤਾਂਗੇ ਅਸੀਂ?
ਹੂੰ ਹੂੰ ਹੂੰ
ਜਿਹੜਾ ਸਾਹਿਬਜ਼ਾਦਿਆਂ ਦਾ ਅੱਜ ਕਿਰਦਾਰ ਸਾਡੇ ਸਾਹਮਣੇ ਪੇਸ਼ ਕਰਤਾ ਵੀ ਇੱਕ ਕਾਰਟੂਨ ਦਾ ਰੂਪ ਜਿਹੜਾ ਉਹ ਫਿਲਮ ਦੇ ਵਿੱਚੋਂ ਚਾਰ ਸਾਹਿਬਜ਼ਾਦਿਆਂ ਵਿੱਚੋਂ ਚੱਕ ਕੇ ਅੱਜ ਹਰ ਇੱਕ ਫਲੈਕਸ ਬੋਰਡ ਦੇ ਉੱਤੇ ਉਹ ਉਹ ਫੋਟੋਆਂ ਲੱਗੀਆਂ ਹੁੰਦੀਆਂ ਨੇ, ਜਿਹੜਾ ਉਹ ਘਾਣ ਕੀਤਾ ਜਾ ਰਿਹਾ, ਕਾਰਟੂਨਾਂ ਦੇ ਰੂਪ ਵਿੱਚ ਪੇਸ਼ ਕੀਤਾ ਜਾ ਰਿਹਾ, ਉਹ ਉਹ ਘਾਣ ਕਿੱਥੇ ਜਾ ਕੇ ਅਸੀਂ ਖਮਿਆਜਾ ਭੁਗਤਾਂਗੇ?
ਹੂੰ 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 ਜੇ ਆਪਾਂ ਗੱਲ ਕਰੀਏ, ਉਹਨਾਂ ਨੇ ਇੱਕ ਸਿੱਖ ਇਤਿਹਾਸ ਦੇ ਨਾਲ ਫਿਲਮ ਇਹ ਅਕਾਲ ਜਿਹੜੀ ਆ ਬਣਾਈ ਗਿੱਪੀ ਗਰੇਵਾਲ ਨੇ, ਹਨਾ, ਕਿ ਸਿੱਖ ਪ੍ਰਚਾਰਕ ਵੀ ਬਾਰ-ਬਾਰ ਸਟੇਜਾਂ ਤੋਂ ਕਹਿੰਦੇ ਆ ਕਿ ਪਹਿਲਾਂ ਸਕੂਲ 'ਚ ਦਾਖਲਾ ਲੈਣਾ ਪਊਗਾ, ਫਿਰ ਆਪਾਂ ਪੜ੍ਹਾਈ ਕਰਾਂਗੇ, ਫਿਰ ਆਪਾਂ ਪਾਸ ਹੋਵਾਂਗੇ। ਹੋ ਸਕਦਾ ਕਿ ਜੇ ਉਹਨੇ ਸਿੱਖ ਇਤਿਹਾਸ ਨਾਲ ਜੁੜੀ ਫਿਲਮ ਬਣਾਈ, ਅੱਜ ਚਾਹੇ ਉਹਦੀ ਦਾੜੀ ਕੱਟੀ ਆ, ਜੇ ਆਪਾਂ ਉਹਨੂੰ ਪਿਆਰ ਦਿੰਦੇ ਕਿ ਇਹ ਫਿਲਮ ਉਹਨੇ ਵਧੀਆ ਬਣਾਈ, ਹੋ ਸਕਦਾ ਕੱਲ ਨੂੰ ਉਹ ਦਾੜੀ ਵੀ ਰੱਖ ਲੈਂਦਾ, ਪਰ ਜੇ ਆਪਾਂ ਪਹਿਲਾਂ ਹੀ ਵਿਰੋਧ ਕਰਨ ਲੱਗਾਂਗੇ ਤੇ ਕੱਲ ਨੂੰ ਉਹ ਕਿੱਥੇ ਜੁੜੇਗਾ?
ਜੇ ਵੇਖੋ ਵੀ ਕਈ ਵਾਰੀ ਨਾ ਕਿਸੇ ਬੰਦੇ ਨੂੰ ਲਾਈਨ ਦੇ ਉੱਤੇ ਲਿਆਉਣ ਦੇ ਲਈ ਸਖਤੀ ਕਰਨੀ ਬੜੀ ਜ਼ਰੂਰੀ ਹੁੰਦੀ ਹੈ।
ਹੂੰ
ਪਹਿਲਾ ਹਥਿਆਰ ਆ ਪਿਆਰ।
ਹੂੰ
ਪਿਆਰ ਦੇ ਨਾਲ ਸਮਝਾਉਂਦਿਆਂ ਕਈ ਸਦੀਆਂ ਲੰਘ ਗਈਆਂ।
ਹੂੰ
ਨਾਨਕ ਨਾਮ ਜਹਾਜ਼ ਹੈ ਫਿਲਮ ਵੀ ਆਈ, ਇੱਕ ਫਿਲਮ ਆਈ ਜਿਹਦੇ ਵਿੱਚ ਦੁਨੀ ਚੰਦ ਦਾ ਜਿਹੜਾ ਰੋਲ ਸੀ ਉਹ ਕੀਤਾ ਗਿਆ ਬੀਬੀ ਰਜਨੀ ਦਾ, ਕਾਗੋ ਹੰਸ ਕਰੇ ਫਿਲਮ ਆਈ, ਜਿਹੜਾ ਕਾਗੋ ਹੰਸ ਕਰੇ ਫਿਲਮ ਨੇ ਮਲੀਆ ਮੇਟ ਕੀਤਾ ਇਤਿਹਾਸ ਦਾ, ਉਹ ਅਜੇ ਤੱਕ ਨਹੀਂ ਅਸੀਂ ਖਮਿਆਜਾ ਉਹਦਾ ਅਜੇ ਤੱਕ ਭੁਗਤਣ ਡਿਆ ਸੀ।
ਹੂੰ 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 ਹੂੰ
ਹੁਣ ਜਿਹੜੀ ਬੀਬੀ ਰਜਨੀ ਪਿੱਛੇ ਫਿਲਮ ਆਈ, ਤੁਸੀਂ ਪੱਟੀ ਤੁਹਾਡੇ ਲਾਗੇ ਪੱਟੀ ਪਿੰਡ ਆ, ਅੱਜ ਤੱਕ ਦੱਸੋ ਪੱਟੀ ਦੇ ਵਿੱਚ ਕਿਹੜਾ ਉਹ ਦੁਨੀ ਚੰਦ ਦੀ ਹਵੇਲੀ ਆ, ਦੁਨੀ ਚੰਦ ਦੀ ਕੋਈ ਯਾਦਗਾਰ ਆ?
ਹੂੰ ਹੂੰ
ਪ੍ਰਿੰਸੀਪਲ ਸਵਰਨ ਸਿੰਘ ਸਾਰੀ ਜ਼ਿੰਦਗੀ ਕਹਿੰਦੇ ਕਹਿੰਦੇ ਇਹ ਦੁਨੀਆ ਤੋਂ ਚੱਲ ਗਏ ਵੀ ਬੀਬੀ ਰਜਨੀ ਤੇ ਪੱਟੀ ਦੀ ਹੋਈ ਨਹੀਂ।
ਹੂੰ
ਪੱਟੀ ਦੇ ਬੰਦਿਆਂ ਨੂੰ ਪੁੱਛ ਕੇ ਮਰ ਗਏ ਵੀ ਭਾਈ ਜਿੱਥੇ ਬੀਬੀ ਰਜਨੀ ਜਿਹੜੀ ਉਹ ਕਿਹੜੇ ਪੱਟੀ ਦੀ ਹੋਈ, ਕਹਿੰਦੇ ਇੱਥੋਂ ਦੀ ਤਾਂ ਹੋਈ ਨਹੀਂ।
ਹੂੰ
ਹੁਣ ਅਸੀਂ ਫਿਲਮਾਂ ਦੇ ਰਾਹੀਂ ਜਿਹੜੀ ਗਲਤ ਤਰਜਮਾਨੀ ਕਰ ਰਹੇ ਹਾਂ, ਗਲਤ ਪੇਸ਼ਕਾਰੀ ਕਰ ਰਹੇ ਹਾਂ, ਉਹ ਸਾਡੇ ਬੱਚਿਆਂ ਦੇ ਦਿਮਾਗ ਵਿੱਚ ਵੜ ਰਹੀ ਹੈ।
ਹੂੰ ਹੂੰ
ਬੱਚਿਆਂ ਕੋਲ ਪੜਨ ਦਾ ਰੁਝਾਨ ਨਹੀਂ ਹੈ ਬੱਚਿਆਂ ਨੂੰ। ਬੱਚੇ ਫਿਲਮਾਂ ਦੇ ਵਿੱਚੋਂ ਵੇਖ ਕੇ ਜੋ ਆ ਰਿਹਾ ਉਹ ਕਹਿੰਦੇ ਉਹੀ ਸੱਚ ਆ।
ਹੂੰ
ਚਾਰ ਸਾਹਿਬਜ਼ਾਦੇ ਫਿਲਮ ਵਿੱਚ ਵੀ ਬਹੁਤ ਕੁਝ ਗਲਤ ਬਿਆਨ ਕੀਤਾ ਗਿਆ, ਇਤਿਹਾਸ ਦੇ ਨਾਲ ਛੇੜਖਾਨੀ ਕੀਤੀ ਗਈ, ਵਿਰੋਧ ਹੋਇਆ।
ਹੂੰ। ਹੂੰ।
ਨਾਨਕ ਸ਼ਾਹ ਫਕੀਰ ਦਾ ਵੀ ਵਿਰੋਧ ਇਸੇ ਕਰਕੇ ਹੋਇਆ। ਜੇ ਅੱਜ ਅਸੀਂ ਇਹਨਾਂ ਲੋਕਾਂ ਦਾ ਵਿਰੋਧ ਨਹੀਂ ਕਰਦੇ ਤੇ ਭਲਕੇ ਇਹ ਬੰਦੇ ਜਿਸ ਤਰੀਕੇ ਨਾਲ ਇਤਿਹਾਸ ਦੀ ਪੇਸ਼ਕਾਰੀ ਕਰ ਰਹੇ ਆ ਦੋਹਰੇ ਕਿਰਦਾਰਾਂ ਦੇ ਰਾਹੀਂ, ਤੇ ਸਾਡੇ ਬੱਚਿਆਂ ਨੇ ਆਉਣ ਵਾਲੇ ਸਮੇਂ ਅੰਦਰ ਇਦਾਂ ਦਾ ਰੂਪ ਧਾਰਨ ਕਰ ਲੈਣਾ।
ਹੂੰ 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 ਤੁਹਾਡੇ ਹਿਸਾਬ ਦੇ ਨਾਲ ਜਿਹੜੀ ਆ ਇਹ ਫਿਲਮ ਕਿਹੜੇ ਤਰੀਕੇ ਨਾਲ ਬਣਨੀ ਚਾਹੀਦੀ ਸੀ?
ਵੇਖੋ, ਅਸੀਂ ਚਾਹੁੰਦੇ ਹਾਂ ਫਿਲਮਾਂ ਬਣਾਓ, ਪਰ ਫਿਲਮਾਂ ਬਣਾਓ ਅਸਲੀ ਕਿਰਦਾਰਾਂ ਦੇ ਰਾਹੀਂ।
ਹੂੰ
ਗੁਰੂ ਸਾਹਿਬ ਦਾ ਕਿਰਦਾਰ ਨਹੀਂ ਹੋ ਸਕਦਾ, ਨਾ ਬਣ ਸਕਦਾ।
ਹੂੰ ਹੂੰ ਹੂੰ
ਗੁਰੂ ਸਾਹਿਬ ਦੀ ਤਸਵੀਰ, ਗੁਰੂ ਸਾਹਿਬ ਦੇ ਕਿਰਦਾਰ ਤੇ ਫਿਲਮ ਕੋਈ ਨਹੀਂ ਬਣ ਸਕਦੀ।
ਹੂੰ ਹੂੰ
ਤੁਸੀਂ ਬਾਬਾ ਬੰਦਾ ਸਿੰਘ ਬਹਾਦਰ ਤੋਂ ਲੈ ਕੇ ਹੁਣ ਤੱਕ ਦੇ ਜੁਝਾਰੂਆਂ ਤੇ ਫਿਲਮਾਂ ਬਣਾ ਸਕਦੇ ਹੋ, ਪਰ ਉਹਨਾਂ ਫਿਲਮਾਂ ਦੇ ਲਈ ਇੱਕ ਤੇ ਸਿੱਖ ਬੋਰਡ ਤੋਂ, ਸ੍ਰੀ ਅਕਾਲ ਤਖਤ ਸਾਹਿਬ ਤੋਂ ਪਰਮਿਸ਼ਨ ਲੈਣੀ ਜ਼ਰੂਰੀ ਹੈ।
ਹੂੰ ਹੂੰ
ਦੂਸਰਾ, ਉਹਦੇ ਵਿੱਚ ਜਿੰਨੇ ਕਿਰਦਾਰ ਤੁਸੀਂ ਲੈ ਕੇ ਆਉਣੇ ਆ, ਉਹ ਸਾਰੇ ਕਿਰਦਾਰ ਇੱਕ ਰੂਪ ਵਾਲੇ ਹੋਣ, ਦੋਹਰੇ ਰੂਪਾਂ ਵਾਲੇ ਨਾ ਹੋਣ।
ਹੂੰ ਹੂੰ ਹੂੰ
ਉਹਨਾਂ ਦਾ ਅੰਦਰੋਂ ਤੇ ਬਾਹਰੋਂ ਜੀਵਨ ਇੱਕ ਹੋਵੇ।
ਹੂੰ
ਅਸੀਂ ਵੀ ਮਾਣ ਮਹਿਸੂਸ ਕਰੀਏ ਤੇ ਅਸੀਂ ਵੀ ਸਿਨੇਮੇ ਘਰ ਦੇ ਵਿੱਚ ਜਾਣ ਦੇ ਲਈ ਕੌਮਾਂ ਨੂੰ ਕਹੀਏ ਵੀ ਜਾ ਕੇ ਵੇਖੋ, ਆਪਣੇ ਬੱਚਿਆਂ ਨੂੰ ਫਿਲਮਾਂ ਵਿਖਾਈਏ।
ਹੂੰ
ਅਸੀਂ ਵੀ ਧਾਰਮਿਕ ਸਥਾਨਾਂ ਵਿੱਚ ਜਾ ਕੇ ਉਹ ਫਿਲਮਾਂ ਵਿਖਾ ਕੇ ਆਪਣੇ ਲੋਕਾਂ ਨੂੰ ਕਹੀਏ ਵੀ ਆਹ ਸਾਡਾ ਕਿਰਦਾਰ ਆ ਤੇ ਇਦਾਂ ਦਾ ਬਣਨ ਦਾ ਯਤਨ ਕਰੋ। ਜਿੱਦਣ ਅਸੀਂ ਉਸ ਬੰਦੇ ਨੂੰ ਸਾਹਮਣੇ ਸਟੇਜ ਤੇ ਲਿਆ ਕੇ ਕਹੀਏ ਵੀ ਇਸ ਬੰਦੇ ਨੇ ਆਹ ਫਲਾਣੀ ਫਿਲਮ ਬਣਾਈ, ਇਹ ਉਹ ਬੰਦਾ, ਤੇ ਉਸ ਬੰਦੇ ਵੱਲ ਵੇਖ ਕੇ ਪਿੰਡ ਵਾਲੇ, ਕੌਮ ਵਾਲੇ, ਸੰਸਥਾਵਾਂ ਵਾਲੇ ਮਾਣ ਕਰਨ ਵੀ ਯਾਰ ਵਾਕਈ ਬੰਦੇ ਨੇ ਫਿਲਮ ਬਣਾਈ, ਇਹਦਾ ਉਸ ਫਿਲਮ ਵਾਲਾ ਹੀ ਜੀਵਨ ਹੁਣ ਸਾਨੂੰ ਦਿਖਾਈ ਦੇ ਰਿਹਾ।
ਹੂੰ ਹੂੰ
ਤੇ ਜਦੋਂ ਅੱਜ ਅਸੀਂ ਮੰਨ ਲਓ ਵੀ ਅਕਾਲ ਫਿਲਮ ਵਿੱਚ ਜਿਹੜੇ ਬੰਦਿਆਂ ਨੇ ਰੋਲ ਨਿਭਾਇਆ, ਜਦੋਂ ਬੈਕਗ੍ਰਾਉਂਡ ਪੱਬਾਂ ਵਿੱਚ ਜਾ ਕੇ ਉਹਨਾਂ ਦਾ ਜੀਵਨ ਵੇਖਾਂਗੇ ਤੇ ਸਾਡਾ ਸ਼ਰਮ ਨਾਲ ਸਿਰ ਨਹੀਂ ਝੁਕੇਗਾ?
ਜਿਹੜੀ ਹੂੰ ਹੂੰ ਹੂੰ
ਜਦੋਂ ਉਹ ਪੱਬਾਂ ਦੇ ਵਿੱਚ ਬਾਹਾਂ ਫੜ ਕੇ ਕੁੜੀਆਂ ਦੀਆਂ ਨੱਚਦੇ ਹੋਣਗੇ, ਪੱਬਾਂ ਵਿੱਚ ਜਾ ਕੇ ਔਰਤਾਂ ਨੂੰ ਲਿਜਾਂਦੇ ਫੜੇ ਜਾਣਗੇ, ਤੇ ਸ਼ਰਮ ਨੀ ਸ਼ਰਮ ਦੇ ਨਾਲ ਸਾਡਾ ਸਿਰ ਨੀਵਾਂ ਹੋਏਗਾ ਜਾਂ ਉੱਚਾ ਹੋਏਗਾ?
ਹੂੰ ਹੂੰ ਜਿਹੜੀ ਗਿੱਪੀ ਗਰੇਵਾਲ ਨੇ ਫਿਲਮ ਬਣਾਈ ਆ ਅਕਾਲ, ਤੁਹਾਡੇ ਹਿਸਾਬ ਦੇ ਨਾਲ ਸਹੀ ਬਣਾਈ ਗਈ ਆ ਜਾਂ ਨਹੀਂ ਬਣਾਈ ਗਈ?
ਵੇਖੋ, ਮੈਂ ਅਜੇ ਤੱਕ ਉਹ ਫਿਲਮ ਦੇਖੀ ਨਹੀਂ, ਉਹਦਾ ਟ੍ਰੇਲਰ ਵੇਖਿਆ।
ਹੂੰ
ਇਤਰਾਜ਼ ਫਿਲਮਾਂ ਦੇ ਉੱਤੇ ਸਾਨੂੰ ਇਹ ਆ ਵੀ ਸਿੱਖ ਕਿਰਦਾਰ ਜਿਹੜੇ ਨੇ ਉਹ ਅਸਲੀ ਕਿਰਦਾਰ ਹੀ ਫਿਲਮਾਂ ਦੇ ਵਿੱਚ ਲੈ ਕੇ ਆਉਣੇ ਚਾਹੀਦੇ ਆ, ਦੋਹਰੇ ਰੂਪਾਂ ਵਾਲੇ ਕਿਰਦਾਰ ਫਿਲਮਾਂ ਵਿੱਚ ਪੇਸ਼ ਨਹੀਂ ਹੋਣੇ ਚਾਹੀਦੇ।
ਹੂੰ ਹੂੰ ਸਿੱਖਾਂ ਦੀ ਸਰਵ ਉੱਚ ਸੰਸਥਾ ਹੈ ਸ਼੍ਰੀ ਅਕਾਲ ਤਖਤ ਸਾਹਿਬ, ਉਥੋਂ ਅਜਿਹਾ ਫਰਮਾਨ ਕਿਉਂ ਨਹੀਂ ਜਾਰੀ ਹੁੰਦਾ ਕਿ ਜੋ ਬਣਦੀਆਂ ਇਹ ਕੀ ਉਹਨਾਂ ਉਹ ਉਹ ਇਹ ਫਿਲਮਾਂ ਨਹੀਂ ਦੇਖ ਰਹੇ?
ਵੇਖੋ, ਅਕਾਲ ਤਖਤ ਸਾਹਿਬ ਦੇ ਵੱਲੋਂ ਇਹ ਹੁਕਮਨਾਮਾ ਬਕਾਇਦੇ ਰੂਪ ਦੇ ਵਿੱਚ ਜਾਰੀ ਹੋਇਆ ਵੀ ਜਦੋਂ ਵੀ ਕਿਸੇ ਬੰਦੇ ਨੇ ਕੋਈ ਫਿਲਮ ਸਿੱਖ ਕਿਰਦਾਰ ਦੇ ਉੱਤੇ ਬਣਾਉਣੀ ਆ ਤੇ ਉਹ ਫਿਲਮ ਦੀ ਕਾਪੀ ਸ੍ਰੀ ਅਕਾਲ ਤਖਤ ਸਾਹਿਬ ਨੂੰ ਭੇਜੀ ਜਾਵੇ।
ਹੂੰ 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 ਹੂੰ
ਉਹਨਾਂ ਦੀ ਪਰਮਿਸ਼ਨ ਤੋਂ ਬਿਨਾਂ ਕੋਈ ਵੀ ਫਿਲਮ ਜਿਹੜੀ ਆ ਉਹ ਬਣਾਉਣ ਦਾ ਯਤਨ ਨਾ ਕੀਤਾ ਜਾਵੇ। ਕਈਆਂ ਫਿਲਮਾਂ ਉੱਤੇ ਅਕਾਲ ਤਖਤ ਸਾਹਿਬ ਨੇ ਰੋਕ ਲਾਈ, ਹੋ ਸਕਦਾ ਇਹ ਫਿਲਮ ਉੱਥੇ ਤੱਕ ਪਹੁੰਚੀ ਨਾ ਹੋਵੇ, ਅਜੇ ਰਿਲੀਜ਼ ਹੋਣ ਦੇ ਵਿੱਚ ਸਮਾਂ ਹੋ ਸਕਦਾ ਕੋਈ ਬੈਨ ਹੋ ਜਾਏ।
ਹੂੰ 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 ਜਿਵੇਂ ਤੁਸੀਂ ਕਿਹਾ ਕਿ ਪਿਛਲੀਆਂ ਫਿਲਮਾਂ ਬਣੀਆਂ, ਉਹਦੇ ਵਿੱਚ ਵੀ ਕੁਝ ਕਿਰਦਾਰ ਜਿਹੜੇ ਉਹ ਗਲਤ ਦਿਖਾਏ ਗਏ, ਕਿ ਉਹ ਵੀ ਨਹੀਂ ਸ੍ਰੀ ਅਕਾਲ ਤਖਤ ਸਾਹਿਬ ਪਹੁੰਚੀਆਂ? ਜੇ ਪਹੁੰਚੀਆਂ ਤੇ ਉਹਨਾਂ ਦੇ ਉੱਤੇ ਕੀ ਐਕਸ਼ਨ?
ਨਾਨਕ ਸ਼ਾਹ ਫਕੀਰ ਫਿਲਮ ਬਣੀ ਸੀ, ਉਹਦੇ ਬੈਨ ਕਰ ਦਿੱਤਾ ਗਿਆ।
ਹੂੰ
ਹੋਰ ਵੀ ਫਿਲਮਾਂ ਦੇ ਉੱਤੇ ਚ ਕੰਗਨਾ ਰਣੌਤ ਨੇ ਫਿਲਮ ਬਣਾਈ, ਉਹਦੇ ਉੱਤੇ ਉਹਦੇ ਪ੍ਰਤੀ ਵੀ ਪ੍ਰਤੀਕਰਮ ਅਕਾਲ ਤਖਤ ਸਾਹਿਬ ਵੱਲੋਂ ਆਇਆ।
ਹੂੰ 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 ਹੂੰ
ਜਿੱਥੇ ਉਹਨਾਂ ਨੂੰ ਲੱਗਦਾ ਉੱਥੇ ਉਹ ਆਪਣੀ ਬਿਆਨਬਾਜ਼ੀ ਕਰਦੇ ਆ ਤੇ ਉਹ ਰੋਕ ਲਾਈ ਜਾਂਦੀ ਹੈ।
ਹੂੰ ਹੂੰ ਧਾਰਮਿਕ ਗੀਤ ਵੀ ਆਉਂਦੇ, ਉਹ ਵੀ ਤੇ ਉਹਨਾਂ ਦੀਆਂ ਦਾੜੀਆਂ ਵੀ ਤੇ ਕੱਟੀਆਂ ਹੁੰਦੀਆਂ ਨੇ ਨਾ, ਉਹ ਵੀ ਧਾਰਮਿਕ ਜਿਹੜੇ ਗੀਤ ਪੇਸ਼ ਕਰਦੇ ਨੇ। ਫਿਰ ਫਿਲਮਾਂ ਦੇ ਇਤਰਾਜ਼ ਕਿਉਂ, ਗੀਤਾਂ ਦੇ ਇਤਰਾਜ਼ ਕਿਉਂ ਨਹੀਂ, ਹੋਰ ਚੀਜ਼ਾਂ ਦੇ ਇਤਰਾਜ਼ ਕਿਉਂ ਨਹੀਂ? ਜਦੋਂ ਫਿਲਮ ਆਉਂਦੀ ਆ, ਕੁਝ ਲੋਕ ਇਹ ਕਹਿੰਦੇ ਨੇ ਕਿ ਜੋ ਜਥੇਬੰਦੀਆਂ ਵਿਰੋਧ ਕਰਦੀਆਂ ਨੇ, ਜਿਹੜੇ ਸਿੱਖ ਪ੍ਰਚਾਰਕ ਵਿਰੋਧ ਕਰਦੇ ਨੇ, ਉਹ ਇੰਡਸਟਰੀ ਦੇ ਉੱਪਰ ਦਬਾਅ ਬਣਾਉਣਾ ਚਾਹੁੰਦੇ ਨੇ ਕਿ ਕੁਝ ਪੈਸੇ ਜਿਹੜੇ ਆ ਉਹ ਗੰਢ ਸੰਢ ਕਰਨ ਵਾਸਤੇ ਅਜਿਹੀਆਂ ਗੱਲਾਂ ਕਰਦੇ ਨੇ।
ਦੇਖੋ, ਗੰਢ ਸੱਥ ਜਿਹੜੀ ਨਹੀਂ, ਜਿਹੜਾ ਨਾਨਕ ਸ਼ਾਹ ਫਕੀਰ ਫਿਲਮ ਬਣੀ ਸੀ, ਉਹ ਬੰਦਾ ਕਰੋੜਾਂ ਰੁਪਈਆ ਲੈ ਕੇ ਸਾਡੀ ਕੌਮ ਦੀ ਸੰਸਥਾ ਕੋਲ ਆਇਆ ਸੀ।
ਹੂੰ ਹੂੰ
ਹੋਰ ਸੰਸਥਾਵਾਂ ਕੋਲ ਵੀ ਗਿਆ ਵੀ ਭਾਈ ਪਾ ਮੇਰੀ ਫਿਲਮ ਚੱਲ ਲੈਣ ਦਿਓ, ਮੈਨੂੰ ਬੜਾ ਘਾਟਾ ਪੈ ਜਾਣਾ, ਮੈਂ ਮੇਰਾ ਬਹੁਤ ਖਰਚ ਹੋ ਚੁੱਕਾ ਫਿਲਮ ਤੇ, ਪਰ ਕੌਮ ਨੇ ਪੈਸੇ ਨੂੰ ਠੁਕਰਾ ਦਿੱਤਾ।
ਹੂੰ ਹੂੰ
ਕੌਮ ਲਾਲਚੀ ਨਹੀਂ ਆ, ਜਿਹੜੇ ਬੰਦੇ ਲਾਲਚੀ ਨੇ ਉਹ ਸਿੱਖ ਹੀ ਨਹੀਂ।
ਹੂੰ ਹੂੰ
ਜਿਹੜੇ ਬੰਦੇ ਪੈਸਾ ਲੈ ਕੇ ਸੌਦਾ ਕਰਦੇ ਨੇ ਕੌਮ ਦੇ ਸਿਧਾਂਤਾਂ ਨਾਲ, ਉਹ ਗੰਗੂ ਦੇ ਵਾਰਸ ਹੋ ਸਕਦੇ ਨੇ, ਗੁਰੂ ਗੋਬਿੰਦ ਸਿੰਘ ਦੇ ਵਾਰਸ ਨਹੀਂ ਹੋ ਸਕਦੇ।
ਹੂੰ ਜੇ ਆਪਾਂ ਅਜਿਹੀਆਂ ਫਿਲਮਾਂ, ਧਾਰਮਿਕ ਫਿਲਮਾਂ ਦੇ ਉੱਪਰ ਕਿੰਤੂ ਪਰੰਤੂ ਕਰਦੇ ਰਵਾਂਗੇ ਤੇ ਫਿਰ ਸਿੱਖੀ ਦਾ ਪ੍ਰਚਾਰ ਜਿਹੜਾ ਉਹ ਕਿਹੜੇ ਕਿਹੜੇ ਤਰੀਕੇ ਨਾਲ ਕਰਾਂਗੇ?
ਤੇ ਸਿੱਖੀ ਦਾ ਪ੍ਰਚਾਰ ਤੇ ਹੋ ਰਿਹਾ।
ਹੂੰ
ਤੁਸੀਂ ਇੱਕ ਵੀ ਦਿਨ ਦੱਸੋ, ਬਾਬਾ ਵੀਰ ਸਿੰਘ ਦੇ ਕਿੰਨੇ ਮੇਲੇ ਜਿਹੜੇ ਇੱਕੋ ਦਿਨ 'ਚ ਹੀ ਮਨਾਏ ਜਾਂਦੇ?
ਹੂੰ ਹੂੰ
ਇੱਕ ਦਿਨ ਦੇ ਵਿੱਚ ਤਿੰਨ ਸੌ ਪੈਂਹਠ ਬਹੱਤਰ ਤੇ ਤਿੰਨ ਸੌ ਤਿਹੱਤਰ ਜਿਹੜੇ ਮੇਲੇ ਨੇ ਉਹ ਸਾਲ ਦੇ ਵਿੱਚ ਮਨਾਏ ਜਾਂਦੇ।
ਹੂੰ
ਇੱਕੋ ਦਿਨ ਦੇ ਵਿੱਚ ਤਿੰਨ ਸੌ ਬਹੱਤਰ ਤਿਹੱਤਰ ਥਾਵਾਂ ਦੇ ਉੱਤੇ ਇੱਕੋ ਦਿਨ 'ਚ ਹੀ ਸਮਾਗਮ ਚੱਲਦੇ।
ਜੇ ਹੂੰ
ਕਿਹੜਾ ਦਿਨ ਆ ਜਿਹੜੇ ਦਿਨ ਦੇ ਵਿੱਚ ਸਾਡੇ ਪਿੰਡਾਂ 'ਚ, ਸ਼ਹਿਰਾਂ 'ਚ, ਨਗਰਾਂ 'ਚ ਗੁਰਮਤਿ ਸਮਾਗਮ ਨਹੀਂ ਹੁੰਦੇ?
ਹੂੰ ਹੂੰ
ਸਾਡੇ ਪੰਜਾਬ ਨੂੰ ਤੇ ਇਹ ਵਰਦਾਨ ਕਹਿ ਲਓ ਵੀ ਸਾਡੇ ਪੰਜਾਬ ਦੇ ਚੰਗੇ ਭਾਗ ਆ, ਇੱਥੇ ਦੇ ਮਹਿਕਾਂ ਖਿਲਰਦੀਆਂ ਰਹਿੰਦੀਆਂ ਨੇ ਸਿੱਖੀ ਦੀਆਂ।
ਹੂੰ ਜੇ ਤੁਹਾਡੇ ਕਹਿਣ ਦੇ ਮੁਤਾਬਕ ਸਿੱਖੀ ਦਾ ਪ੍ਰਚਾਰ ਜਿਹੜਾ ਹੋ ਰਿਹਾ, ਪੰਜਾਬ 'ਚ ਗੁਰਮਤਿ ਸਮਾਗਮ ਹੋ ਰਹੇ ਆ, ਅਨੇਕਾਂ ਜਿਹੜੇ ਸਾਲਾਨਾ ਜੋੜ ਮੇਲੇ ਉਹ ਮਨਾਏ ਜਾ ਰਹੇ ਆ, ਤੇ ਫਿਰ ਜਿਹੜੇ ਪਤਿਤ ਲੋਕ ਆ ਉਹ ਵਾਪਸ ਸਿੱਖੀ ਵੱਲ ਕਿਉਂ ਨਹੀਂ ਮੁੜ ਰਹੇ? ਕਿਉਂ ਨਹੀਂ ਉਹਨਾਂ ਨੂੰ ਸਿੱਖ ਇਤਿਹਾਸ ਦਾ ਪਤਾ ਲੱਗ ਰਿਹਾ?
ਦੇਖੋ, ਇਹ ਦੁਨੀਆ ਦੇ ਵਿੱਚ ਕਦੀ ਵੀ ਇਦਾਂ ਨਹੀਂ ਹੋਇਆ ਵੀ ਪੂਰੀ ਕੌਮ ਜਿਹੜੀ ਆ, ਪੂਰਾ ਸਮਾਜ ਜਿਹੜਾ ਉਹ ਇੱਕ ਧਰਮ ਨੂੰ ਮੰਨਣ ਵਾਲਿਆਂ ਦਾ ਹੋਵੇ।
ਹੂੰ
ਜਿੰਨੇ ਵੀ ਦੁਨੀਆ ਦੇ ਵਿੱਚ ਲੋਕ ਵਸਦੇ ਨੇ, ਹੈ ਤੇ ਉਹ ਧਰਮੀ ਨੇ, ਭਾਵੇਂ ਉਹ ਹਿੰਦੂ ਨੇ, ਭਾਵੇਂ ਉਹ ਈਸਾਈ ਨੇ, ਭਾਵੇਂ ਉਹ ਜੈਨੀ ਤੇ ਬੋਧੀ ਨੇ, ਹੈ ਤੇ ਧਰਮੀ, ਉਹ ਕਿਸੇ ਧਰਮ ਨਾਲ ਜੁੜੇ ਹੋਏ।
ਹੂੰ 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 ਮੈਂ ਹੂੰ
ਇੱਥੇ ਗੁਰੂ ਸਾਹਿਬ ਇਹ ਥੋੜਾ ਕਹਿੰਦੇ ਵੀ ਸਾਰੀ ਦੁਨੀਆ ਸਿੱਖ ਬਣ ਜਾਏ।
ਮੈਂ ਸਾਰੇ ਧਰਮਾਂ ਦੀ ਗੱਲ ਨਹੀਂ ਕਰ ਰਿਹਾ, ਜੋ ਲੋਕ ਸਿੱਖ ਨੇ ਉਹ ਪਤਿਤਪੁਣੇ ਵੱਲ ਕਿਉਂ ਵੱਧ ਰਹੇ ਨੇ? ਸਿੱਖਾਂ ਦੇ ਬੱਚੇ ਪਤਿਤ ਪੁਣੇ ਵੱਲ ਕਿਉਂ ਵੱਧ ਰਹੇ ਨੇ? ਜਾ ਕੇ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅਗਾੜੀ ਨਤਮਸਤਕ ਹੁੰਦੇ ਨੇ। ਜੇ ਪ੍ਰਚਾਰ ਹੋ ਰਿਹਾ ਤੇ ਉਹ ਲੋਕ ਸਿੱਖੀ ਵੱਲ ਵਾਪਸ ਕਿਉਂ ਨਹੀਂ ਮੁੜ ਰਹੇ? ਦਿਨ ਤੋਂ ਦਿਨ ਬਾਅਦ ਜਿਹੜੀ ਪਤਿਤਪੁਣੇ ਵੱਲ ਲੋਕ ਕਿਉਂ ਵੱਧ ਰਹੇ ਨੇ?
ਵੇਖੋ, ਇਹ ਸਾਡਾ ਵੇਖਣ ਵਾਲਾ ਨਜ਼ਰੀਆ।
ਹੂੰ
ਮੈਂ ਪਹਿਲਾਂ ਹੀ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਗੱਲ ਕਹਿ ਚੁੱਕਾ ਵੀ ਕਦੀ ਵੀ ਸੰਸਾਰ ਦੇ ਵਿੱਚ ਇਦਾਂ ਦਾ ਸਮਾਂ ਨਹੀਂ ਆਇਆ ਵੀ ਸਾਰੀ ਦੁਨੀਆ ਸਿੱਖ ਬਣ ਗਈ ਹੋਵੇ।
ਹੂੰ ਹੂੰ
ਇਹ ਗੁਰੂ ਸਾਹਿਬ ਦੇ ਸਮੇਂ ਵੀ ਵਕਤ ਨਹੀਂ ਆਇਆ।
ਹੂੰ
ਇਹ ਸਿੱਖੀ ਜਿਹੜੀ ਆ, ਸਿੱਖੀ ਗਿਣਤੀਆਂ ਮਿੰਤੀਆਂ ਦਾ ਧਰਮ ਨਹੀਂ ਆ ਵੀ ਇੱਥੇ ਅਸੀਂ ਗਿਣਤੀਆਂ ਮਿੰਤੀਆਂ ਪੇਸ਼ ਕਰਨੀਆਂ।
ਹੂੰ
ਇੱਥੇ ਤੇ ਇੱਕ ਵੀ ਹੋਏਗਾ, ਉਹ ਵੀ ਪ੍ਰਵਾਨ ਹੋਏਗਾ।
ਹੂੰ
ਸਿੱਖ ਧਰਮ ਗਿਣਤੀਆਂ ਮਿੰਤੀਆਂ ਵਾਲਾ ਧਰਮ ਨਹੀਂ ਆ ਵੀ ਅਸੀਂ ਗਿਣਤੀਆਂ ਮਿੰਤੀਆਂ 'ਚ ਪੈਣਾ ਵੀ ਸਾਰਾ ਸੰਸਾਰ ਹੀ ਸਿੱਖ ਬਣ ਜਾਏ।
ਹੂੰ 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 ਜਿਹੜੇ ਫਿਲਮ ਇੰਡਸਟਰੀ ਦੇ ਇਹ ਲੋਕ ਆ, ਜਿਹੜੇ ਧਾਰਮਿਕ ਫਿਲਮਾਂ ਬਣਾਉਂਦੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਕਿ ਉਹ ਕਿਹੜੇ ਤਰੀਕੇ ਦੇ ਨਾਲ ਫਿਲਮਾਂ ਬਣਾਉਣ ਜਾਂ ਕੀ ਹੋਰ ਮੈਸੇਜ ਦੇਣਾ ਚਾਹੋਗੇ ਆਪ?
ਇੱਥੇ ਤੇ ਇੱਕ ਵੀ ਹੋਇਆ, ਉਹ ਵੀ ਚੜ੍ਹਦੀ ਕਲਾ 'ਚ, ਉਹਨੂੰ ਵੀ ਅਸੀਂ ਸਵਾ ਲੱਖ ਕਹਿੰਦੇ ਆ। ਹਾਂਜੀ, ਮੈਂ ਉਹਨਾਂ ਵੀਰਾਂ ਨੂੰ, ਉਹਨਾਂ ਹੀਰੋਜ਼ ਨੂੰ ਇੱਕ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕਰਦਾ, ਭਾਈ ਤੁਹਾਡੇ ਅੰਦਰ ਸਿੱਖੀ ਜਜ਼ਬਾ ਹੈ, ਤੁਹਾਡੇ ਅੰਦਰ ਸਿੱਖੀ ਚਾਹ ਹੈ, ਕੌਮੀ ਭਾਵਨਾ ਤੁਹਾਡੇ ਅੰਦਰ ਹੈ, ਕੌਮ ਪ੍ਰਸਤੀ ਤੁਹਾਡੇ ਅੰਦਰ ਆ, ਤੇ ਉਹ ਸਭ ਕੁਝ ਤੁਹਾਡੇ ਕਿਰਦਾਰ ਦੇ ਵਿੱਚੋਂ ਵੀ ਦਿਖਾਈ ਦੇਣਾ ਚਾਹੀਦਾ।
ਹੂੰ ਹੂੰ
ਜਿਹੜੀ ਚੀਜ਼ ਨੂੰ ਤੁਸੀਂ ਦੁਨੀਆ ਵਿੱਚ ਪੇਸ਼ ਕਰਨਾ ਚਾਹੁੰਦੇ ਹੋ, ਉਦਾਂ ਦਾ ਰੂਪ ਆਪਣਾ ਵੀ ਬਣਾਓ। ਤੁਹਾਡੇ ਅੰਦਰਲਾ ਤੇ ਬਾਹਰਲਾ ਜੀਵਨ ਜਿਹੜਾ ਉਦਾਂ ਦਾ ਹੋਣਾ ਚਾਹੀਦਾ ਹੈ।
ਹੂੰ
ਦੂਸਰਾ, ਸਿੱਖ ਬੋਰਡ ਜਿਹੜਾ ਵਾ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਬਣਾਇਆ ਜਾਵੇ, ਤਾਂ ਜੋ ਜਿਹੜੀਆਂ ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਫਿਲਮਾਂ ਨੇ ਉਹਨਾਂ ਨੂੰ ਸਿੱਖ ਬੋਰਡ ਨੂੰ ਪਾਸ ਕਰਨ ਦਾ ਅਧਿਕਾਰ ਹੋਵੇ। ਸਿੱਖ ਬੋਰਡ ਪਾਸ ਕਰੇ ਜਿਹੜੀ ਫਿਲਮ ਨੂੰ, ਉਸ ਫਿਲਮ ਨੂੰ ਇਤਿਹਾਸ ਦੇ ਪੱਖ ਤੋਂ, ਗੁਰਬਾਣੀ ਦੇ ਪੱਖ ਤੋਂ, ਮਰਿਆਦਾ ਦੇ ਪੱਖ ਤੋਂ, ਸੱਭਿਆਚਾਰ ਦੇ ਪੱਖ ਤੋਂ, ਹਰ ਇੱਕ ਪੱਖ ਤੋਂ ਵਾਚਣ ਤੋਂ ਬਾਅਦ ਸਟੇਟਮੈਂਟ ਦਿੱਤੀ ਜਾਵੇ। ਅਜਿਹੀ ਫਿਲਮਾਂ ਦਾ ਕਦੇ ਵੀ ਵਿਰੋਧ ਨਹੀਂ ਹੋਏਗਾ।
ਹੂੰ ਜੋ ਪੰਜਾਬ ਦੇ ਵਿੱਚ ਜਾਂ ਦੇਸ਼ਾਂ ਵਿਦੇਸ਼ਾਂ 'ਚ ਵਸਦੇ ਸਿੱਖ ਆ ਜਾਂ ਸਿੱਖਾਂ ਦੇ ਬੱਚੇ ਆ, ਜਿਹੜੇ ਸਿੱਖ ਧਰਮ ਨੂੰ ਮੰਨਣ ਵਾਲੇ ਆ, ਕੀ ਮੈਸੇਜ ਉਹਨਾਂ ਨੂੰ ਦੇਣਾ ਚਾਹੋਗੇ?
ਮੈਂ ਉਹਨਾਂ ਸਾਰਿਆਂ ਨੂੰ ਇੱਕ ਮੈਸੇਜ ਦੇਣਾ ਚਾਹਾਂਗਾ, ਸਭ ਤੋਂ ਕੀਮਤੀ ਤੁਹਾਡਾ ਆਪਣਾ ਧਰਮ ਆ। ਤੁਸੀਂ ਬੜੇ ਚੰਗੇ ਕਰਮ ਕੀਤੇ ਨੇ ਕਿ ਤੁਹਾਨੂੰ ਗੁਰੂ ਨਾਨਕ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਿੱਖ ਹੋਣ ਦਾ ਮਾਣ ਮਿਲਿਆ। ਗੁਰੂ ਸਾਹਿਬ ਨੇ ਆਪਣਾ ਰੂਪ ਤੁਹਾਨੂੰ ਕਿਹਾ ਹੈ, ਤੇ ਆਓ ਜਿੱਦਾਂ ਦਾ ਸਾਡੇ ਗੁਰੂ ਸਾਹਿਬ ਜੀ ਦਾ ਰੂਪ ਸੀ ਉਦਾਂ ਦਾ ਰੂਪ ਅਸੀਂ ਆਪਣਾ ਬਣਾਉਣ ਦਾ ਯਤਨ ਕਰੀਏ। ਖੰਡੇ ਬਾਟੇ ਦੀ ਪੌਲ ਛਕ ਕੇ ਗੁਰੂ ਵਾਲੇ ਬਣੀਏ ਤੇ ਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ।
ਸੋ ਇਹ ਸਨ ਸਾਡੇ ਨਾਲ ਸਿੱਖ ਪ੍ਰਚਾਰਕ ਭਾਈ ਜਗਜੀਤ ਸਿੰਘ ਜੀ, ਜਿਨ੍ਹਾਂ ਨੇ ਕਿਹਾ ਕਿ ਜੇ ਧਾਰਮਿਕ ਫਿਲਮਾਂ ਬਣਾਉਣੀਆਂ ਨੇ, ਜੇ ਸਿੱਖ ਇਤਿਹਾਸ ਨੂੰ ਫਿਲਮਾਂ ਰਾਹੀਂ ਤੁਸੀਂ ਦਰਸਾਉਣਾ ਹੈ, ਤਾਂ ਜਿਹੜਾ ਤੁਹਾਨੂੰ ਜਿਹੜਾ ਸਰੂਪ ਹੈ ਆਪਣਾ ਉਹ ਵੀ ਸੇਮ ਟੂ ਸੇਮ ਸਿੱਖੀ ਵਾਲਾ ਜਿਹੜਾ ਵਾ ਉਹ ਬਣਾਉਣਾ ਪਊਗਾ, ਤੁਹਾਨੂੰ ਸਿੱਖ ਧਰਮ ਦੇ ਵਿੱਚ ਆਉਣਾ ਪਊਗਾ। ਸਾਨੂੰ ਫਿਲਮਾਂ ਦੇ ਉੱਪਰ ਕੋਈ ਇਤਰਾਜ਼ ਨਹੀਂ, ਪਰ ਜੇ ਤੁਸੀਂ ਆਪਣੀਆਂ ਪਤਿਤ ਪੁਣੇ ਦੇ ਵਿੱਚ ਜਾਂ ਹੋਰ ਜਿਹੜੇ ਆ ਸਿੱਖੀ ਰਹਿਤ ਮਰਿਆਦਾ ਦੇ ਬਾਹਰ ਜਿਹੜੀਆਂ ਹੈਗੀਆਂ ਚੀਜ਼ਾਂ, ਉਹਨਾਂ ਦੇ ਵਿੱਚ ਰਹਿ ਕੇ ਤੁਸੀਂ ਜਿਹੜੇ ਫਿਲਮਾਂ ਬਣਾਓਗੇ, ਤੇ ਉਸ ਗੱਲ ਤੇ ਇਹਨਾਂ ਨੇ ਸਵਾਲੀਆ ਚਿੰਨ੍ਹ ਖੜੇ ਕੀਤੇ ਨੇ। ਸੋ ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਬਾਕਸਾਂ ਵਿੱਚ ਆਪਣੀ ਰਾਏ ਜ਼ਰੂਰ ਦੇਣਾ। ਧੰਨਵਾਦ।